ਕੌਣ ਹਨ Nirmaljit Singh Sekhon, ਜਿਨ੍ਹਾਂ ਨੇ ਛੇ ਲੜਾਕੂ ਜਹਾਜ਼ਾਂ ਨਾਲ ਇਕੱਲੇ ਲੋਹਾ ਲਿਆ? ਇਹਨਾਂ ਦੀ ਤਾਰੀਫ ਉਸ ਵੇਲੇ ਪਾਕਿਸਤਾਨੀਆਂ ਨੇ ਵੀ ਕੀਤੀ ਸੀ। ਫਿਲਹਾਲ ਬਾਰਡਰ ਦੋ ਦੀ ਫਿਲਮ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ ਅਤੇ ਇਸ ਵਿੱਚ Diljit Dosanjh Nirmaljit Singh Sekhon ਦਾ ਕਿਰਦਾਰ ਨਿਭਾ ਰਹੇ ਹਨ। ਆਓ ਜਾਣਦੇ ਹਾਂ ਇਹਨਾਂ ਦੀ ਜੀਵਨੀ ਬਾਰੇ। ਕਦੇ ਲੁਧਿਆਣਾ ਮੋਗਾ ਸ਼ਾਹ ਰਾਹ ਦੇ ਦੁਆਲੇ ਪੱਚੀ ਕਿਲੋਮੀਟਰ ਦਾ ਘੇਰਾ ਪੰਜਾਬ ਵਿੱਚ ਬਹਾਦਰੀ ਦਾ ਧੁਰਾ ਹੁੰਦਾ ਸੀ। ਇਹ ਇਲਾਕਾ ਮੌਜੂਦਾ ਅਤੇ ਸੇਵਾ ਮੁਕਤ ਸੈਨਿਕਾਂ, ਬਹਾਦਰੀ ਪੁਰਸਕਾਰਾਂ ਨਾਲ ਸਜੇ ਸੈਨਿਕਾਂ, ਜੰਗੀ ਵਿਧਵਾਵਾਂ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਘੁੱਗ ਵਸਦਾ ਸੀ। ਇਹਨਾਂ ਬਹਾਦਰਾਂ ਦੀ ਯਾਦਾਂ ਨੂੰ ਇਸ ਇਲਾਕੇ ਦੇ ਪਿੰਡਾਂ ਦੇ ਲੋਕਾਂ ਨੇ ਯਾਦਗਾਰੀ ਸਮਾਰਕਾਂ, ਸੜਕਾਂ, ਸਕੂਲਾਂ, ਕਮਿਊਨਿਟੀ ਸੈਂਟਰਾਂ, ਯਾਦਗਾਰੀ ਗੇਟਾਂ ਨਾਲ ਸਾਂਭਿਆ ਹੋਇਆ ਸੀ। ਇਸ ਇਲਾਕੇ ਦੇ ਕੁਝ ਮਸ਼ਹੂਰ ਪਿੰਡਾਂ ਵਿੱਚੋਂ ਬੱਦੋਵਾਲ, ਜੋਧਾਂ, ਸੁਧਾਰ, ਕੌਂਕੇ, ਗਾਲਿਬ, ਅਜੀਤਵਾਲ, ਦੌਦਰ, ਮਹਿਣਾ, ਸਬੱਦੀ, ਜੰਗਪੁਰ, ਲਲਤੋਂ, ਸਰਾਭਾ, ਗੁਜਰਾਂਵਾਲ, ਲਤਾਲਾ ਅਤੇ ਨਾਰੰਗਵਾਲ ਦੇ ਨਾਮ ਲਏ ਜਾ ਸਕਦੇ ਹਨ। ਇਹਨਾਂ ਪਿੰਡਾਂ ਵਿੱਚ ਮੁੱਲਾਂਪੁਰ ਦਾਖਾਂ ਦੇ ਕੋਲ ਹੀ ਵਸਦਾ ਨਿੱਕਾ ਜਿਹਾ ਪਿੰਡ ਹੈ ਈਸੇਵਾਲ। ਸੰਨ ਉੱਨੀ ਸੌ ਪੰਤਾਲੀ ਦੀ ਸਤਾਰਾਂ ਜੁਲਾਈ ਨੂੰ ਫਲਾਈਂਗ ਅਫਸਰ Nirmaljit Singh Sekhon ਦਾ ਜਨਮ ਇਸੇ ਪਿੰਡ ਵਿੱਚ ਹੋਇਆ ਸੀ। ਸੇਖੋਂ ਭਾਰਤੀ ਹਵਾਈ ਫੌਜ ਦੇ ਇਕਲੌਤੇ ਪਰਮਵੀਰ ਚੱਕਰ ਜੇਤੂ ਸੈਨਿਕ ਸਨ। ਉਹਨਾਂ ਦੇ ਮਾਪਿਆਂ ਵਿੱਚੋਂ ਪਿਤਾ ਮਾਸਟਰ ਵਾਰੰਟ ਅਫਸਰ ਅਤੇ ਭਾਰਤੀ ਹਵਾਈ ਫੌਜ ਦੇ ਆਨਰੇਰੀ ਫਲਾਈਂਗ ਅਫਸਰ ਲੈਫਟੀਨੈਂਟ ਤਰਲੋਕ ਸਿੰਘ ਸੇਖੋਂ ਅਤੇ ਮਾਂ ਹਰਬੰਸ ਕੌਰ ਇੱਕ ਘਰੇਲੂ ਸੁਆਣੀ ਸਨ। ਉਹਨਾਂ ਦਾ ਪਰਿਵਾਰ ਜਵਾਨਾਂ ਅਤੇ ਕਿਸਾਨਾਂ ਦਾ ਪਰਿਵਾਰ ਸੀ। ਸੇਖੋਂ ਤੇ ਮੁੱਢਲਾ ਪ੍ਰਭਾਵ ਤਾਂ ਬੇਸ਼ੱਕ ਆਪਣੀ ਜੰਮਣ ਭੌਂ ਅਤੇ ਹਵਾਈ ਫੌਜ ਦਾ ਹੀ ਪਿਆ, ਜਿਸ ਦਾ ਉਹਨਾਂ ਦੇ ਪਿਤਾ ਹਿੱਸਾ ਸਨ। ਦੂਜਾ ਅਸਰ ਮਾਰਸ਼ਲ ਅਤੇ ਖੇਤੀਬਾੜੀ ਦੇ ਪਿਛੋਕੜ ਵਾਲੇ ਪਰਿਵਾਰ ਦਾ ਪਿਆ। ਉਸ ਤਰ੍ਹਾਂ ਉਹਨਾਂ ਵਿੱਚ ਇੱਕ ਲੜਾਕੂ ਪਾਇਲਟ ਬਣਨ ਦੀ ਇੱਛਾ ਪੈਦਾ ਹੋਣਾ ਸੁਭਾਵਿਕ ਹੀ ਸੀ। ਉਹਨਾਂ ਦਾ ਇਹ ਸੁਪਨਾ ਚਾਰ ਜੂਨ ਉੱਨੀ ਸੌ ਸਤਾਹਠ ਨੂੰ ਜਨਰਲ ਡਿਊਟੀਜ਼ ਪਾਇਲਟ ਕੋਰਸ ਵਿੱਚ ਭਰਤੀ ਹੋਣ ਨਾਲ ਪੂਰਾ ਹੋਇਆ। ਉਹਨਾਂ ਦੀ ਪਹਿਲੀ ਤਾਇਨਾਤੀ ਅੰਬਾਲਾ ਏਅਰਬੇਸ ਤੇ ਅਠਾਰਾਂ ਨੰਬਰ ਸਕੁਐਡਰਨ ਦੀ ਫਲਾਈਂਗ ਬੁਲਟਸ ਵਿੱਚ ਹੋਈ। ਉਸ ਸਮੇਂ ਉਹਨਾਂ ਦੀ ਯੂਨਿਟ ਕੋਲ ਫੋਲੈਂਡ ਗੈਂਟ ਇੰਟਰਸੈਪਟਰ ਲੜਾਕੂ ਜਹਾਜ਼ ਸੀ। ਇਹ ਇੱਕ ਹਲਕਾ ਲੜਾਕੂ ਜਹਾਜ਼ ਹੁੰਦਾ ਸੀ। ਸੰਨ ਉੱਨੀ ਸੌ ਪੈਂਹਠ ਦੀ ਭਾਰਤ ਪਾਕ ਜੰਗ ਵਿੱਚ ਇਸੇ ਦੇ ਜੌਹਰਾਂ ਕਾਰਨ ਇਸ ਨੂੰ ਸੇਬਰ ਸਲੇਅਰ ਵੀ ਕਿਹਾ ਜਾਣ ਲੱਗ ਪਿਆ ਸੀ। ਸੇਖੋਂ ਨੇ ਕਰੜੀ ਮਿਹਨਤ ਅਤੇ ਲਗਨ ਨਾਲ ਇਸ ਉੱਪਰ ਦੀ ਪੂਰੀ ਮੁਹਾਰਤ ਕਰ ਲਈ। ਜਦੋਂ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਛਾਏ ਕਾਲੇ ਬੱਦਲ। ਜਿਵੇਂ ਹੀ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਬੱਦਲ ਛਾਏ ਤਾਂ ਸੇਖੋਂ ਦੀ ਸਕੁਐਡਰਨ ਨੂੰ ਸ਼੍ਰੀਨਗਰ ਰਵਾਨਾ ਕਰ ਦਿੱਤਾ ਗਿਆ। ਉੱਥੇ ਉਹਨਾਂ ਨੇ ਕਸ਼ਮੀਰ ਘਾਟੀ ਦੀ ਰੱਖਿਆ ਦਾ ਜ਼ਿੰਮਾ ਸਾਂਭਿਆ। ਤਿੰਨ ਦਸੰਬਰ ਉੱਨੀ ਸੌ ਇਕਹੱਤਰ ਨੂੰ ਲੜਾਈ ਸ਼ੁਰੂ ਹੋਣ ਤੋਂ ਕੁਝ ਮਹੀਨੇ ਪਹਿਲਾਂ ਹੀ ਸੇਖੋਂ ਦਾ ਮਨਜੀਤ ਨਾਲ ਵਿਆਹ ਹੋਇਆ ਸੀ। ਸਕੁਐਡਰਨ ਵਿੱਚ ਸੇਖੋਂ ਸਾਰਿਆਂ ਨੂੰ ਭਾਈ ਕਹਿ ਕੇ ਬੁਲਾਉਂਦੇ ਅਤੇ ਟੁਕੜੀ ਦੇ ਬਾਕੀ ਮੈਂਬਰ ਸੇਖੋਂ ਨੂੰ ਵੀ ਭਾਈ ਕਹਿ ਕੇ ਸੱਦਦੇ। ਰਾਤ ਨੂੰ ਅਫਸਰਾਂ ਦੀ ਮੈਸ ਵਿੱਚ ਬਰਾਂਡੀ ਦਾ ਪੈਗ ਲਾਉਣ ਤੋਂ ਬਾਅਦ ਉਹ ਚਿੰਤਾ ਵਿੱਚ ਪੈ ਜਾਂਦੇ। ਉਹ ਸੋਚਦੇ ਕਿ ਉਹਨਾਂ ਵੱਲੋਂ ਹਵਾ ਵਿੱਚ ਗਸ਼ਤ ਦੌਰਾਨ ਉਹਨਾਂ ਨੂੰ ਦੁਸ਼ਮਣ ਦੇ ਜਹਾਜ਼ ਨਜ਼ਰ ਨਹੀਂ ਆਏ। ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਲੜਾਈ ਉਹਨਾਂ ਨੂੰ ਇੱਕ ਅੱਧਾ ਦੁਸ਼ਮਣ ਫੁੰਡਣ ਦਾ ਮੌਕਾ ਦਿੱਤੇ ਬਿਨਾਂ ਹੀ ਖਤਮ ਹੋ ਗਈ। ਇਸ ਖਿਆਲ ਨਾਲ ਉਹ ਘਬਰਾ ਜਾਂਦੇ।
ਅਠਾਰਾਂ ਨੰਬਰ ਟੁਕੜੀ ਦੇ ਬਾਕੀ ਮੈਂਬਰਾਂ ਵਾਂਗ ਹੀ ਸੇਖੋਂ ਨੂੰ ਵੀ ਆਪਣੇ ਜਹਾਜ਼ਾਂ ਦੀ ਫੁਰਤੀ ਉੱਪਰ ਪੂਰਾ ਭਰੋਸਾ ਸੀ ਕਿ ਇਹ ਪਾਇਲਟ ਨੂੰ ਕਿਸੇ ਵੀ ਸਥਿਤੀ ਵਿੱਚੋਂ ਕੱਢ ਕੇ ਲਿਆ ਸਕਦੇ ਹਨ। ਇਹ ਆਤਮ ਵਿਸ਼ਵਾਸ ਉਹਨਾਂ ਦੀ ਕਠਿਨ ਅਤੇ ਗੰਭੀਰ ਸਿਖਲਾਈ ਦਾ ਨਤੀਜਾ ਸੀ, ਜੋ ਉਹਨਾਂ ਨੇ ਏਅਰ ਮਾਰਸ਼ਲ ਅਰਜਨ ਸਿੰਘ ਅਤੇ ਏਅਰ ਚੀਫ ਮਾਰਸ਼ਲ ਪੀ ਸੀ ਲਾਲ ਅਧੀਨ ਪੂਰੀ ਕੀਤੀ ਸੀ। ਇਹ ਦੋਵੇਂ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਦੀਆਂ ਜੰਗਾਂ ਦੌਰਾਨ ਭਾਰਤੀ ਹਵਾਈ ਫੌਜ ਦੇ ਮੁਖੀ ਵੀ ਸਨ। ਆਖਰ ਉਹ ਸਮਾਂ ਆ ਹੀ ਗਿਆ। ਲੰਬੇ ਪਤਲੇ ਸੇਖੋਂ ਅਤੇ ਉਹਨਾਂ ਦੇ ਨਾਲ ਉਡਾਨ ਭਰਨ ਵਾਲੇ ਫਲਾਈਟ ਲੈਫਟੀਨੈਂਟ ਬਲਧੀਰ ਸਿੰਘ ਘੁੰਮਣ ਚੌਦਾਂ ਦਸੰਬਰ ਦੀ ਰਾਤ ਨੂੰ ਉਡਾਨ ਭਰਨ ਲਈ ਤਿਆਰ ਬਰ ਤਿਆਰ ਸਨ। ਐਨੇ ਤਿਆਰ ਕਿ ਦੋ ਮਿੰਟ ਵਿੱਚ ਉੱਡ ਜਾਣ। ਆਖਰ ਪਹੁ ਫੁਟਾਲੇ ਤੋਂ ਪਹਿਲਾਂ ਦੇ ਕੁਸਮੁਸੇ ਵਿੱਚ ਉਹਨਾਂ ਨੂੰ ਅਵੰਤੀਪੁਰ ਏਅਰਬੇਸ ਤੋਂ ਉਹ ਖਬਰ ਆਈ ਜਿਸ ਦੀ ਉਹ ਉਡੀਕ ਕਰ ਰਹੇ ਸਨ। ਦੱਸਿਆ ਗਿਆ ਕਿ ਪਾਕਿਸਤਾਨੀ ਲੜਾਕੂ ਜਹਾਜ਼ਾਂ ਦੀ ਇੱਕ ਟੁਕੜੀ ਸ਼੍ਰੀਨਗਰ ਵੱਲ ਵਧ ਰਹੀ ਹੈ। ਇਸ ਟੁਕੜੀ ਵਿੱਚ ਨੰਬਰ ਛੱਬੀ ਸਕੁਐਡਰਨ ਦੇ ਚਾਰ ਐਫ ਛਿਆਸੀ ਐਫ ਸਬਰੇਜ਼ ਬਲੈਕ ਸਪਾਈਡਰ ਲੜਾਕੂ ਜਹਾਜ਼ ਸਨ। ਟੁਕੜੀ ਦੀ ਅਗਵਾਈ ਕਮਾਂਡਿੰਗ ਅਫਸਰ ਵਿੰਗ ਕਮਾਂਡਰ ਐਸ ਏ ਚੰਗੇਜ਼ੀ ਕਰ ਰਹੇ ਸਨ। ਇਹਨਾਂ ਨੇ ਸ਼੍ਰੀਨਗਰ ਏਅਰਬੇਸ ਉੱਪਰ ਬੰਬ ਬਰਸਾਉਣ ਲਈ ਪੇਸ਼ਾਵਰ ਏਅਰਬੇਸ ਤੋਂ ਉਡਾਨ ਭਰੀ ਸੀ। ਦੋ ਹੋਰ ਸਬਰੇਜ਼ ਜਹਾਜ਼ ਹਮਲਾਵਰ ਟੁਕੜੀ ਦੇ ਨਾਲ ਭੇਜੇ ਗਏ ਸਨ। ਉਦੋਂ ਅਗਾਊਂ ਸੂਚਨਾ ਦੇਣ ਲਈ ਕਸ਼ਮੀਰ ਵਿੱਚ ਕੋਈ ਰਡਾਰ ਚੌਂਕੀ ਨਹੀਂ ਸੀ। ਉਹ ਇੱਕ ਧੁੰਦ ਵਾਲੀ ਰਾਤ ਸੀ ਅਤੇ ਇਸ ਟੁਕੜੀ ਨੂੰ ਪਹਾੜਾਂ ਵਿੱਚ ਬੈਠੇ ਜ਼ਮੀਨ ਤੋਂ ਆਕਾਸ਼ ਦੀ ਨਜ਼ਰ ਰੱਖਣ ਵਾਲਿਆਂ ਨੇ ਦੇਖ ਲਿਆ ਸੀ। ਅੱਗੇ ਇਤਲਾਹ ਵੀ ਕਰ ਦਿੱਤੀ ਸੀ। ਸੇਖੋਂ ਅਤੇ ਘੁੰਮਣ, ਜਿਨ੍ਹਾਂ ਨੂੰ ਇਕੱਠਿਆਂ ਜੀ ਮੈਨ ਕਿਹਾ ਜਾਂਦਾ ਸੀ, ਫੌਰਨ ਸਰਗਰਮ ਹੋ ਗਏ। ਇਸੇ ਦੌਰਾਨ ਪਾਕਿਸਤਾਨੀ ਜਹਾਜ਼ਾਂ ਨੇ ਨੰਬਰ ਇੱਕ ਅਤੇ ਨੰਬਰ ਦੋ ਜਹਾਜ਼ ਨੇ ਹਵਾਈ ਪੱਟੀ ਉੱਤੇ ਪੰਜ ਸੌ ਬੰਬ ਸੁੱਟ ਦਿੱਤੇ ਸਨ। ਉਹ ਚਾਹੁੰਦੇ ਸਨ ਕਿ ਹਵਾਈ ਪੱਟੀ ਜਹਾਜ਼ਾਂ ਦੇ ਉਡਾਨ ਭਰਨ ਅਤੇ ਉਤਰਨ ਲਈ ਵਰਤੋਂਯੋਗ ਨਾ ਰਹੇ। ਫਿਰ ਵੀ ਦੋ ਭਾਰਤੀ ਪਾਇਲਟਾਂ ਨੇ ਸਿਰ ਤੇ ਵਰ੍ਹਦੇ ਬੰਬਾਂ ਵਿਚਕਾਰ ਉਡਾਨ ਭਰ ਲਈ ਸੀ। ਉਹਨਾਂ ਦਾ ਨਿਸ਼ਾਨਾ ਹਮਲਾਵਰਾਂ ਨੂੰ ਫੁੰਡਣਾ ਸੀ। ਅੱਖ ਦੇ ਫੌਰ ਵਿੱਚ ਹੀ ਸ਼ਿਕਾਰੀ ਖੁਦ ਸ਼ਿਕਾਰ ਬਣੇ ਧਰਤੀ ਤੇ ਪਏ ਸਨ। ਪਾਕਿਸਤਾਨੀ ਪਾਇਲਟ ਦਾ ਮਾੜਾ ਨਿਸ਼ਾਨਾ। ਏਅਰ ਟ੍ਰੈਫਿਕ ਕੰਟਰੋਲ ਵਾਲਿਆਂ ਨੇ ਸੁਣਿਆ ਕਿ ਸੇਖੋਂ ਨੂੰ ਮੋਟੀ ਗਾਲ ਕੱਢ ਕੇ ਕਹਿੰਦੇ ਸੁਣਿਆ, ਮੇਰੇ ਸਾਹਮਣੇ ਦੋ ਡੈਸ਼ ਹਨ ਅਤੇ ਮੈਂ ਉਹਨਾਂ ਨੂੰ ਛੱਡਾਂਗਾ ਨਹੀਂ। ਇਹ ਕਹਿੰਦਿਆਂ ਸੇਖੋਂ ਨੇ ਫੁਰਤੀ ਨਾਲ ਉਹਨਾਂ ਵੱਲ ਵਧ ਕੇ ਆਪਣੀ ਤੀਹ ਐਮ ਐਮ ਗੰਨ ਦਾ ਮੂੰਹ ਖੋਲ੍ਹ ਦਿੱਤਾ। ਜ਼ਮੀਨ ਤੋਂ ਭਾਰਤੀ ਹਵਾਈ ਫੌਜ ਦੇ ਅਧਿਕਾਰੀਆਂ ਨੇ ਦੇਖਿਆ ਕਿ ਇੱਕ ਜਹਾਜ਼ ਦੇ ਨਿਸ਼ਾਨਾ ਲੱਗਿਆ ਅਤੇ ਨਜ਼ਰਾਂ ਤੋਂ ਓਝਲ ਹੋ ਗਿਆ, ਜਦਕਿ ਤੀਜਾ ਸੈਬਰ ਹੁਣ ਸੇਖੋਂ ਦੇ ਪਿੱਛੇ ਸੀ ਅਤੇ ਅੱਧੇ ਇੰਚ ਦੀਆਂ ਮਸ਼ੀਨ ਗੰਨਾਂ ਨਾਲ ਉਹਨਾਂ ਤੇ ਗੋਲੀਆਂ ਵਰ੍ਹਾ ਰਿਹਾ ਸੀ। ਹਾਲਾਂਕਿ ਉਸ ਪਾਕਿਸਤਾਨੀ ਪਾਇਲਟ ਦਾ ਨਿਸ਼ਾਨਾ ਮਾੜਾ ਸੀ ਅਤੇ ਜਲਦੀ ਹੀ ਉਸਨੇ ਲਹਿਰ ਮਾਰ ਕੇ ਅਸਲਾ ਮੁੱਕਣ ਦਾ ਖੁਲਾਸਾ ਕਰ ਦਿੱਤਾ। ਮਜਬੂਰਨ ਉਸਨੇ ਸੇਖੋਂ ਦਾ ਪਿੱਛਾ ਛੱਡ ਦਿੱਤਾ। ਧੁੰਦ ਕਾਰਨ ਸੇਖੋਂ ਦੇ ਵਿੰਗਮੈਨ ਘੁੰਮਣ ਨੂੰ ਆਪਣਾ ਸਾਥੀ ਨਜ਼ਰ ਨਹੀਂ ਆ ਰਿਹਾ ਸੀ। ਸੇਖੋਂ ਇਕੱਲਾ ਹੀ ਛੇ ਦੁਸ਼ਮਣਾਂ ਨਾਲ ਲੋਹਾ ਲੈ ਰਿਹਾ ਸੀ। ਇਹੀ ਉਹਨਾਂ ਦੀ ਬਹਾਦਰੀ, ਫਰਜ਼ ਪ੍ਰਤੀ ਸਮਰਪਣ, ਪੇਸ਼ੇਵਰ ਸਟਾਈਲ ਸੀ। ਹੁਣ ਫਲਾਈਟ ਲੈਫਟੀਨੈਂਟ ਸਲੀਮ ਬੇਗ ਮਿਰਜ਼ਾ ਨੇ ਸੇਖੋਂ ਖਿਲਾਫ ਮੋਰਚਾ ਸੰਭਾਲਿਆ। ਨਿਰਮਲਜੀਤ ਸਿੰਘ ਨੇ ਵਾਇਰਲੈਸ ਤੇ ਦੱਸਿਆ ਕਿ ਕੋਈ ਜਾਣੇ ਮੇਰੇ ਮੂਹਰੇ ਹੈ ਅਤੇ ਕੋਈ ਮੇਰੇ ਮਗਰ ਵੀ ਆ ਰਿਹਾ। ਤੀਹ ਐਮ ਐਮ ਦੀ ਤੋਪ ਦਾ ਇੱਕ ਸੰਖੇਪ ਬਰਸਟ ਸੁਣਾਈ ਦਿੱਤਾ। ਭਾਰਤੀ ਪਾਇਲਟ ਨੇ ਆਪਣੇ ਅਚੂਕ ਨਿਸ਼ਾਨੇ ਨਾਲ ਦੂਜੇ ਸਬਰੇ ਨੂੰ ਵੀ ਨੁਕਸਾਨ ਦਿੱਤਾ ਸੀ। ਨਾ ਡਰੋ ਅਰਸੋਂ ਜਬ ਜਾਏ ਲੜੋ। ਹੁਣ ਤੱਕ ਸੇਖੋਂ ਲਗਭਗ ਅਸੰਭਵ ਨੂੰ ਅੰਜਾਮ ਦੇ ਚੁੱਕੇ ਸਨ। ਛੇ ਵਿੱਚੋਂ ਦੋ ਦੁਸ਼ਮਣ ਉਹਨਾਂ ਨੇ ਇਕੱਲੇ ਹੀ ਫੁੰਡ ਸੁੱਟੇ ਸਨ। ਹੁਣ ਉਹ ਹੋਰ ਵੀ ਘਿਰ ਚੁੱਕੇ ਸਨ।
ਅਤੇ ਮੁਕਾਬਲਾ ਹੋਰ ਸਖਤ ਹੋ ਗਿਆ ਸੀ। ਜ਼ਮੀਨ ਉੱਪਰ ਫਲਾਈਂਗ ਅਫਸਰ ਜੀ ਐਮ ਡੇਵਿਡ ਹੁਚ ਅਤੇ Yoginder Singh Yogi combat air patrol duty ਉੱਪਰ ਸਨ। ਉਹਨਾਂ ਨੇ ਸੇਖੋਂ ਦਾ ਆਖਰੀ ਸੁਨੇਹਾ ਸੁਣਿਆ, "ਮੈਨੂੰ ਲੱਗਦਾ ਹੈ ਮੇਰੇ ਜਹਾਜ਼ ਤੇ ਗੋਲੀ ਲੱਗੀ ਹੈ, ਜ਼ੀਮੈਨ ਆਓ।" ਸੇਖੋਂ ਦਾ ਪਿੱਛਾ ਕਰ ਰਹੇ ਮਿਰਜ਼ਾ ਦੀ ਮਸ਼ੀਨ ਗਨ ਨੇ ਉਹਨਾਂ ਦੇ ਜਹਾਜ਼ ਨੂੰ ਨੁਕਸਾਨ ਪਹੁੰਚਾ ਦਿੱਤਾ ਸੀ। ਇਹ ਇੱਕ ਬਹਾਦਰਾਂ ਵਾਂਗ ਲੜੀ ਤੇ ਪ੍ਰੇਰਿਤ ਕਰ ਦੇਣ ਵਾਲੀ ਗਹਿ ਗੱਚ ਲੜਾਈ ਦਾ ਅੰਤ ਸੀ। ਨੌਜਵਾਨ ਫੌਜੀ ਨੇ ਈਸੇਵਾਲ ਦੇ ਆਪਣੇ ਬਹਾਦਰ ਪੁਰਖਿਆਂ ਦੇ ਨਾਮ ਨੂੰ ਲਾਜ ਨਹੀਂ ਲੱਗਣ ਦਿੱਤੀ। ਸੇਖੋਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਵਾਕ "ਨਾ ਡਰੋ ਅਰਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ" ਨੂੰ ਸਾਕਾਰ ਕਰਕੇ ਦਿਖਾਇਆ ਸੀ। ਆਕਾਸ਼ ਵਿੱਚ ਸੇਖੋਂ ਦਾ ਜਹਾਜ਼ ਕੁਝ ਸਮੇਂ ਲਈ ਸਿੱਧਾ ਜਾਂਦਾ ਦੇਖਿਆ ਗਿਆ ਅਤੇ ਫਿਰ ਗੋਤਾ ਖਾ ਗਿਆ। ਆਖਰੀ ਸਮੇਂ ਤੇ ਉਹਨਾਂ ਨੇ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਹੀਂ ਹੋ ਸਕੇ। ਹਾਲਾਂਕਿ ਉਹਨਾਂ ਦੇ ਜਹਾਜ਼ ਦੀ ਛੱਤ ਉੜਦੀ ਦੇਖੀ ਗਈ। ਸੇਖੋਂ ਦਾ ਜਹਾਜ਼ ਮਲਬਾ ਸ਼੍ਰੀਨਗਰ ਸਾਹਿਬ ਦੇ ਏਅਰਬੇਸ ਵੱਲ ਆਉਂਦੀ ਸੜਕ ਦੇ ਵੇਸ ਤੋਂ ਕੁਝ ਮੀਲ ਦੂਰ ਇੱਕ ਤੰਗ ਘਾਟੀ ਵਿੱਚ ਪਿਆ ਮਿਲਿਆ। ਸ਼ੇਰ ਮਰ ਚੁੱਕਿਆ ਸੀ, ਪਰ ਆਪਣੀ ਬਹਾਦਰੀ, ਕੌਸ਼ਲ ਅਤੇ ਮੁਸ਼ਕਲ ਦੇ ਸਾਹਮਣੇ ਡਟ ਕੇ ਰਹਿਣ ਕਾਰਨ ਸੇਖੋਂ ਨੇ ਨਾ ਸਿਰਫ ਭਾਰਤੀ ਹਵਾਈ ਫੌਜ ਸਗੋਂ ਸਮੁੱਚੇ ਦੇਸ਼ ਲਈ ਇੱਕ ਮਿਸਾਲ ਕਾਇਮ ਕਰ ਦਿੱਤੀ। ਕਹਿੰਦੇ ਹਨ, ਬਹਾਦਰੀ ਉਹ ਜਿਸ ਦੀ ਦੁਸ਼ਮਣ ਵੀ ਸਿਫਤ ਕਰੇ ਬਿਨਾਂ ਰਹਿ ਨਾ ਸਕੇ। ਸੇਖੋਂ ਦੀ ਬਹਾਦਰੀ ਵੀ ਕੁਝ ਅਜਿਹੀ ਹੀ ਸੀ। ਏਅਰ ਕਮਾਂਡਰ ਕੈਸਰ ਤੈਫੁਲ, ਜੋ ਕਿ ਲੜਾਕੂ ਪਾਇਲਟ ਵੀ ਰਹੇ ਹਨ ਅਤੇ ਫੌਜੀ ਇਤਿਹਾਸਕਾਰ ਵੀ ਹਨ, ਸੇਖੋਂ ਬਾਰੇ ਲਿਖਦੇ ਹਨ, ਸੇਖੋਂ ਬਹੁਤ ਮੁਸ਼ਕਲ ਗੁਜ਼ਾਰ ਸਾਬਿਤ ਹੋਏ। ਉਹਨਾਂ ਦੇ ਯਤਨ ਸ਼ਲਾਘਾਯੋਗ ਸਨ। ਉਹ ਆਖਰ ਤੱਕ ਇਕੱਲੇ ਲੜੇ। Nirmaljit Singh Sekhon ਨੂੰ ਮੌਤ ਮਗਰੋਂ ਭਾਰਤ ਦੇ ਸਿਰਮੌਰ ਬਹਾਦਰੀ ਪੁਰਸਕਾਰ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। Nirmaljit Singh Sekhon ਦਾ ਪਰਮਵੀਰ ਚੱਕਰ ਹਵਾਈ ਫੌਜ ਦੇ ਹਿੱਸੇ ਆਇਆ ਪਹਿਲਾ ਅਤੇ ਉਹਨਾਂ ਤੱਕ ਦਾ ਇਕਲੌਤਾ ਪਰਮਵੀਰ ਚੱਕਰ ਹੈ। ਭਾਰਤ ਦੇ ਫੌਜੀ ਇਤਿਹਾਸ ਵਿੱਚ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਰਹੇਗਾ। ਸੱਚੇ ਸ਼ਬਦਾਂ ਵਿੱਚ ਉਹਨਾਂ ਨੇ ਭਾਰਤੀ ਹਵਾਈ ਫੌਜ ਦੇ ਮਾਟੋ ਨਭ ਸਪਰਸ਼ਮ ਦੀਪਤਮ, ਸ਼ਾਨ ਨਾਲ ਆਕਾਸ਼ ਨੂੰ ਛੂਹਣਾ, ਸਾਕਾਰ ਕਰਕੇ ਦਿਖਾਇਆ।